B C ਵਿੱਚ ਇੰਪਲੋਇਰ ਹਮੇਸ਼ਾ ਨਵੇਂ ਆਏ ਕੁਸ਼ਲ ਕਿਰਤੀਆਂ ਦੀ ਭਾਲ ਵਿੱਚ ਰਹਿੰਦੇ ਹਨ। ਸਭ ਤੋਂ ਪਹਿਲਾਂ ਤੁਸੀਂ ਇਹ ਨਿਸ਼ਚਿਤ ਕਰੋ ਕਿ ਤੁਸੀਂ ਇੱਕ ਇਮੀਗਰੈਂਟ, ਅਸਥਾਈ ਵਿਦੇਸ਼ੀ ਵਰਕਰ ਜਾਂ ਅਸਥਾਈ ਰੈਜ਼ੀਡੈਂਟ ਹੋਣ ਵਜੋਂ canada ਵਿੱਚ ਕੰਮ ਕਰਨ ਦੇ ਯੋਗ ਹੋ ਜਾਂ ਨਹੀਂ। welcome B C dot C A ਤੇ ਕਈ ਪ੍ਰਕਾਰ ਦੇ ਵਸੀਲਿਆਂ ਦੀ ਜਾਣਕਾਰੀ ਮਿਲ ਜਾਵੇਗੀ। british columbia ਦੇ ਅੱਠ ਵਿਲੱਖਣ ਆਰਥਿਕ ਖੇਤਰ ਹਨ। ਕੁਝ ਖੇਤਰਾਂ ਵਿੱਚ ਤੁਹਾਡੀ ਯੋਗਤਾ ਅਤੇ ਕਾਬਲੀਅਤ ਨਾਲ ਮੇਲ ਖਾਂਦੇ ਰੋਜ਼ਗਾਰ ਦੇ ਜ਼ਿਆਦਾ ਮੌਕੇ ਹਨ। ਇਹ ਜਾਣਨ ਲਈ ਕਿ ਕਿਹੜੇ ਖੇਤਰ ਵਿੱਚ ਤੁਹਾਡੇ ਲਈ ਵੱਧ ਮੌਕੇ ਹਨ, ਵੈਬਸਾਈਟ ਦੇ ਵਰਕ ਵਾਲੇ ਸੈਕਸ਼ਨ ਵਿੱਚ ਵੇਖੋ। canada ਪਹੁੰਚਣ ਤੋਂ ਪਹਿਲਾਂ ਹੀ ਕੰਮ ਦੀ ਭਾਲ ਸ਼ੁਰੂ ਕਰ ਲੈਣੀ ਚੰਗੀ ਸੋਚ ਹੈ। ਬਹੁਤ ਸਾਰੀ ਜਾਣਕਾਰੀ ਅਤੇ ਦਸਤਾਵੇਜ਼ ਤਿਆਰ ਕਰਨ ਦੀ ਜ਼ਰੂਰਤ ਹੋ ਸਕਦੀ ਹੈ, ਇਸ ਲਈ ਜਿੰਨੀ ਜਲਦੀ ਹੋ ਸਕੇ ਪਹਿਲਾਂ ਤੋਂ ਹੀ ਨੌਕਰੀ ਦੀ ਭਾਲ ਸ਼ੁਰੂ ਕਰ ਲੈਣੀ ਚਾਹੀਦੀ ਹੈ। ਤੁਸੀਂ ਵਰਕ B C ਦੀ ਵੈਬਸਾਈਟ ਤੋਂ ਸਰਚ ਟੂਲ ਦੀ ਮਦਦ ਨਾਲ ਨੌਕਰੀਆਂ ਦੀ ਭਾਲ ਸ਼ੁਰੂ ਕਰ ਸਕਦੇ ਹੋ। ਜੇਕਰ ਤੁਸੀਂ ਇਸ ਸਮੇਂ B C ਵਿੱਚ ਹੋ ਤਾਂ ਤੁਸੀਂ employment ਅਸਿਸਟੈਂਟ ਸਰਵਿਸਿਜ਼ ਦੇ ਦਫ਼ਤਰ ਜਾ ਕੇ ਨੌਕਰੀਆਂ ਦੀ ਲਿਸਟ ਵੇਖ ਸਕਦੇ ਹੋ। ਭਿੰਨ ਸਥਾਨਾਂ ਤੇ ਨੌਕਰੀਆਂ ਦੀ ਜਾਣਕਾਰੀ ਵਾਸਤੇ B C ਸਰਕਾਰ ਦੀ Employment and Labour Market Services website ਤੇ ਜਾਓ। ਤੁਸੀਂ ਆਪਣੇ ਸ਼ਹਿਰ work B C employment services centre, ਜੋ ਕਿ british columbia ਦੇ ਬੇਰੋਜ਼ਗਾਰਾਂ ਲਈ ਇੱਕ ਏਜੰਸੀ ਹੈ, ਤੇ ਵੀ ਜਾ ਸਕਦੇ ਹੋ। ਨਿਰਧਾਰਿਤ ਸਥਾਨਾਂ ਦੀ ਜਾਣਕਾਰੀ ਲਈ ਵਰਕ B C ਦੀ ਵੈਬਸਾਈਟ ਤੇ ਜਾਓ। ਨੌਕਰੀ ਦੀ ਭਾਲ ਲਈ ਤੁਸੀਂ ਕਿਸੇ ਪ੍ਰਾਈਵੇਟ employment ਏਜੰਸੀ ਦੀ ਮਦਦ ਵੀ ਲੈ ਸਕਦੇ ਹੋ। ਇਹਨਾਂ ਏਜੰਸੀਆਂ ਲਈ ਤੁਸੀਂ ਪੀਲੇ ਸਫ਼ਿਆਂ ਵਿੱਚ employment ਏਜੰਸੀ ਦੇ ਹੇਠ ਜਾਂ ਇੰਟਰਨੈਟ ਤੇ ਵੀ ਵੇਖ ਸਕਦੇ ਹੋ। ਕਿਸੇ ਅਜਿਹੀ ਕੰਪਨੀ ਦੀ ਵਰਤੋਂ ਨਾ ਕਰੋ ਜੋ ਤੁਹਾਨੂੰ ਫੀਸ ਅਦਾ ਕਰਨ ਨੂੰ ਕਹੇ। ਤੁਸੀਂ ਕੁਝ ਕੋਰਸ ਵੀ ਲੈ ਸਕਦੇ ਹੋ ਜੋ ਤੁਹਾਨੂੰ ਨੌਕਰੀ ਲੱਭਣ ਬਾਰੇ ਸਿਖਲਾਈ ਦਿੰਦੇ ਹਨ। ਤੁਸੀਂ ਜੌਬ ਟ੍ਰੇਨਿੰਗ ਕੋਰਸ ਵੀ ਲੈ ਸਕਦੇ ਹੋ। ਨਵੀਆਂ ਯੋਗਤਾ ਸਿੱਖਣ ਲਈ ਕੰਪਨੀਆਂ ਤੁਹਾਨੂੰ ਪੈਸੇ ਵੀ ਦਿੰਦੀਆਂ ਹਨ। ਹੋਰ ਜ਼ਿਆਦਾ ਜਾਣਕਾਰੀ ਲਈ ਵਰਕ B C ਦੀ ਵੈਬਸਾਈਟ ਤੇ ਜਾਓ ਜਾਂ ਆਪਣੇ ਨੇੜੇ ਕਿਸੇ ਸੈਟਲਮੈਂਟ ਏਜੰਸੀ ਨੂੰ ਸੰਪਰਕ ਕਰੋ। Welcome B C ਦੇ ਕਾਸਟ ਆਫ ਲਿਵਿੰਗ ਕੈਲਕੂਲੇਟਰ ਦੁਆਰਾ ਤੁਹਾਨੂੰ B C ਵਿੱਚ ਵਿਸ਼ੇਸ਼ ਨੌਕਰੀਆਂ ਦੀ ਔਸਤ ਆਮਦਨ ਬਾਰੇ ਜਾਣਕਾਰੀ ਮਿਲ ਸਕਦੀ ਹੈ। B C ਵਿੱਚ ਵਰਤਮਾਨ ਨਿਊਨਤਮ ਆਮਦਨ ਦਸ ਡਾਲਰ ਪੱਚੀ ਸੈਂਟ ਪ੍ਰਤੀ ਘੰਟਾ ਹੈ। ਆਪਣੀ ਪਸੰਦ ਦੀ ਨੌਕਰੀ ਦਾ ਪਤਾ ਲੱਗਣ ਤੇ ਤੁਸੀਂ ਉਸ ਲਈ ਅਰਜ਼ੀ ਭੇਜਣਾ ਚਾਹੋਗੇ। ਤੁਹਾਨੂੰ ਸ਼ਾਇਦ ਐਪਲੀਕੇਸ਼ਨ ਫਾਰਮ ਭਰ ਕੇ ਭੇਜਣਾ ਪਵੇਗਾ। ਨਿਸ਼ਚਿਤ ਕਰੋ ਕਿ ਫਾਰਮ ਭਰਨ ਲਈ ਤੁਹਾਡੇ ਕੋਲ ਲੋੜੀਂਦੀ ਜਾਣਕਾਰੀ ਹੈ, ਨਹੀਂ ਤਾਂ ਤੁਸੀਂ ਫਾਰਮ ਘਰ ਲਿਆ ਕੇ ਵੀ ਪੂਰਾ ਕਰ ਸਕਦੇ ਹੋ। ਸਰਕਾਰੀ ਅਤੇ ਵੱਡੀਆਂ ਸੰਸਥਾਵਾਂ ਦੇ ਐਪਲੀਕੇਸ਼ਨ ਫਾਰਮ ਇੰਟਰਨੈਟ ਤੇ ਵੀ ਮਿਲ ਸਕਦੇ ਹਨ। ਜੇਕਰ ਤੁਹਾਡੇ ਕੋਲ ਆਪਣੇ ਦੇਸ਼ ਤੋਂ ਲਿਆਂਦੇ ਪ੍ਰਮਾਣ ਪੱਤਰ ਹਨ, ਜਿਵੇਂ ਕਿ ਡਿਪਲੋਮਾ ਜਾਂ ਸਰਟੀਫਿਕੇਟ, ਤਾਂ ਤੁਹਾਨੂੰ B C ਵਿੱਚ ਨੌਕਰੀ ਲੈਣ ਤੋਂ ਪਹਿਲਾਂ ਉਹਨਾਂ ਦਾ ਮੁਲਾਂਕਣ ਕਰਵਾਉਣ ਦੀ ਜ਼ਰੂਰਤ ਪੈ ਸਕਦੀ ਹੈ। ਵਿਦੇਸ਼ੀ ਯੋਗਤਾਵਾਂ ਬਾਰੇ ਹੋਰ ਜ਼ਿਆਦਾ ਜਾਣਕਾਰੀ ਲਈ Canadian Information Centre for International Credential the website ਤੇ ਵੇਖੋ ਜਾਂ ਵਰਕਿੰਗ ਇਨ canada ਟੂਲ ਦਾ ਪ੍ਰਯੋਗ ਕਰੋ। ਤੁਹਾਡੇ ਪ੍ਰਮਾਣ ਪੱਤਰਾਂ ਜਾਂ ਸਰਟੀਫਿਕੇਟਾਂ ਦਾ ਮੁੱਲਾਂਕਣ ਕਰਨ ਵਾਲੀ ਸੰਸਥਾ ਇੰਟਰਨੈਸ਼ਨਲ ਕ੍ਰੀਡੈਂਸ਼ੀਅਲ ਇਵੈਲੂਏਸ਼ਨ ਸਰਵਿਸ ਹੈ। ਇਹਨਾਂ ਦੀਆਂ ਸੇਵਾਵਾਂ ਅਤੇ ਫੀਸ ਬਾਰੇ ਜਾਣਕਾਰੀ ਲਈ ਇਹਨਾਂ ਦੀ ਵੈਬਸਾਈਟ ਤੇ ਵੇਖੋ।
ਬਹੁਤ ਸਾਰੀ ਕੰਪਨੀਆਂ resume ਮੰਗਦੀਆਂ ਹਨ, ਜੋ ਕਿ ਤੁਹਾਡੇ ਕੰਮ, ਅਨੁਭਵ ਅਤੇ ਵਿੱਦਿਆ ਦਾ ਲਿਖਿਤ ਸਾਰਾਂਸ਼ ਹੁੰਦਾ ਹੈ। ਕੁਝ ਕੰਪਨੀਆਂ ਕਵਰ ਲੈਟਰ ਦੇਣ ਲਈ ਵੀ ਕਹਿੰਦੀਆਂ ਹਨ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਤੁਸੀਂ ਨੌਕਰੀ ਲਈ ਕਿਉਂ ਅਪਲਾਈ ਕਰ ਰਹੇ ਹੋ। ਜੇਕਰ ਤੁਹਾਨੂੰ ਆਪਣਾ resume ਅਤੇ ਕਵਰ ਲੈਟਰ ਲਿਖਣ ਵਿੱਚ ਮਦਦ ਦੀ ਲੋੜ ਹੈ, ਤਾਂ ਆਪਣੇ ਦੋਸਤ, ਕਿਸੇ ਇਮੀਗ੍ਰੈਂਟ ਏਜੰਸੀ ਦੇ ਕਰਮਚਾਰੀ ਜਾਂ ਕਿਸੇ ਪੇਸ਼ੇਵਰ resume ਲਿਖਣ ਵਾਲੇ, ਜੋ ਪੀਲੇ ਸਫ਼ਿਆਂ ਵਿੱਚ resume ਸਰਵਿਸਿਜ਼ ਦੇ ਹੇਠ ਹਨ, ਤੋਂ ਮਦਦ ਲੈ ਸਕਦੇ ਹੋ। resume ਅਤੇ ਕਵਰ ਲੈਟਰ ਲਿਖਣ ਬਾਰੇ ਵਿਸਤਾਰ ਵਿੱਚ ਜਾਣਕਾਰੀ ਅਤੇ ਨੌਕਰੀ ਦੀ ਇੰਟਰਵਿਊ ਬਾਰੇ ਸੁਝਾਅ ਲਈ work B C ਦੀ ਵੈਬਸਾਈਟ ਤੇ ਵੇਖੋ। ਇੰਪਲੋਇਰ ਆਮ ਤੌਰ ਤੇ ਹਵਾਲਿਆਂ ਲਈ ਪੁੱਛਦੇ ਹਨ। ਇਹ ਉਹਨਾਂ ਲੋਕਾਂ ਦੇ ਨਾਮ ਅਤੇ ਫੋਨ ਨੰਬਰ ਹੁੰਦੇ ਹਨ ਜੋ ਨੌਕਰੀ ਲਈ ਤੁਹਾਡੀ ਸਿਫਾਰਿਸ਼ ਕਰ ਸਕਦੇ ਹਨ। ਜਦੋਂ ਤੁਸੀਂ ਕਿਸੇ ਨੌਕਰੀ ਦੀ ਇੰਟਰਵਿਊ ਲਈ ਜਾਂਦੇ ਹੋ, ਤਾਂ ਇੰਪਲੋਇਰ ਤੁਹਾਡੀ ਵਿੱਦਿਆ, ਯੋਗਤਾ ਅਤੇ ਕੰਮ ਦੇ ਅਨੁਭਵ ਬਾਰੇ ਪ੍ਰਸ਼ਨ ਪੁੱਛੇਗਾ। ਆਮ ਤੌਰ ਤੇ ਪੁੱਛੇ ਜਾਣ ਵਾਲੇ ਪ੍ਰਸ਼ਨਾਂ ਵਿੱਚ ਸ਼ਾਮਲ ਹਨ: ਤੁਸੀਂ ਇੱਥੇ ਕਿਉਂ ਕੰਮ ਕਰਨਾ ਚਾਹੁੰਦੇ ਹੋ? ਤੁਸੀਂ ਕਿਉਂ ਸੋਚਦੇ ਹੋ ਕਿ ਤੁਸੀਂ ਇਸ ਨੌਕਰੀ ਲਈ ਸਭ ਤੋਂ ਵਧੀਆ ਉਮੀਦਵਾਰ ਹੋ? ਮੈਨੂੰ ਆਪਣੇ ਬਾਰੇ ਦੱਸੋ। ਇੰਟਰਵਿਊ ਤੋਂ ਪਹਿਲਾਂ ਇਹਨਾਂ ਸਵਾਲਾਂ ਦੇ ਜਵਾਬ ਦੇਣ ਦਾ ਅਭਿਆਸ ਕਰੋ। ਆਪਣੀ ਇੰਟਰਵਿਊ ਤੋਂ ਪਹਿਲਾਂ ਤੁਹਾਨੂੰ ਇੰਪਲੋਇਰ ਬਾਰੇ ਵੀ ਵੱਧ ਤੋਂ ਵੱਧ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ। ਇਹ ਅੰਦਾਜ਼ਾ ਲਗਾਉਣ ਲਈ ਕਿ ਤੁਸੀਂ ਇਹ ਨੌਕਰੀ ਵਿੱਚ ਕਿੰਨੀ ਦਿਲਚਸਪੀ ਰੱਖਦੇ ਹੋ, ਇੰਟਰਵਿਊ ਲੈਣ ਵਾਲਾ ਤੁਹਾਨੂੰ ਪੁੱਛ ਸਕਦਾ ਹੈ ਕਿ ਤੁਸੀਂ ਉਹਨਾਂ ਦੀ ਸੰਸਥਾ ਬਾਰੇ ਕੀ ਜਾਣਦੇ ਹੋ। ਕਿਸੇ ਵੀ ਇੰਪਲੋਇਰ ਦਾ ਤੁਹਾਨੂੰ ਨੌਕਰੀ ਤੇ ਰੱਖਣ ਲਈ ਫੀਸ ਅਦਾ ਕਰਨ ਨੂੰ ਕਹਿਣਾ ਅਸਾਧਾਰਨ ਅਤੇ ਗੈਰ ਕਾਨੂੰਨੀ ਹੈ। ਧੋਖੇਬਾਜ਼ੀ ਤੋਂ ਸਾਵਧਾਨ ਰਹੋ ਤੇ ਜੇ ਤੁਹਾਡੇ ਕੋਈ ਸਵਾਲ ਹਨ ਤਾਂ employment ਸਟੈਂਡਰਡਸ ਬ੍ਰਾਂਚ ਨੂੰ ਸੰਪਰਕ ਕਰੋ। ਜੇ ਤੁਸੀਂ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਮਾਲ ਬਿਜ਼ਨਸ B C ਤੋਂ ਜਾਣਕਾਰੀ ਅਤੇ ਵਸੀਲੇ ਪ੍ਰਾਪਤ ਕਰ ਸਕਦੇ ਹੋ। B C ਵਿੱਚ ਕੰਮ ਕਰਨ ਬਾਰੇ ਹੋਰ ਵਧੇਰੀ ਜਾਣਕਾਰੀ ਲਈ welcome B C ਦੇ ਨਵੇਂ ਆਇਆਂ ਲਈ ਗਾਈਡ ਵਿੱਚ ਸੰਸਥਾਵਾਂ ਦੀ ਲਿਸਟ ਵੇਖੋ ਜਾਂ welcome B C dot C A ਤੇ ਜਾਓ। ਨੌਕਰੀ ਦੀ ਭਾਲ ਕਰਨ ਲਈ ਸ਼ੁਭ ਕਾਮਨਾਵਾਂ।